ਇੰਨਾ ਮੈਨੂੰ ਗੁੱਸਾ ਚੜ੍ਹਨ ਡਿਆ ਨਾ, ਦੱਸ ਆ ਪੰਜਾਂ ਪੰਜਾਂ ਦੇ ਪੈਕਟ ਲੈ ਕੇ ਕਿਹਦੀਆਂ ਕਿਹਦੀਆਂ ਨਾਸਾਂ 'ਚ ਦਵਾਂ? ਆ ਬੁਰੇ ਨਾ ਲੱਗਣਗੇ ਉੱਥੇ ਰੱਖੇ। ਆ ਥੋੜੀ ਕੁ ਬੂੰਦੀ ਹੈਗੀ ਆ, ਆਹ ਨਾਲ ਰੱਖ ਦਿੰਨੀ ਆ। ਮੰਮੀ ਦਾ ਵੀ ਕੱਖ ਹਾਲ ਨਹੀਂ, ਦੱਸ ਸਾਰਾ ਸਰਫਾ ਇੱਥੇ ਕਰ ਲੈਣਾ ਵਾ। ਇਹਦੀ ਤੇ ਉਹ ਗੱਲ ਹੀ ਉਹ ਐਦਾਂ ਨਹੀਂ ਝੁਕਣਾ, ਦੂਜੇ ਤਰੀਕੇ ਨਾਲ ਝੁਕਣਾ। ਉਦਾਂ ਭਾਵੇਂ ਏਦਾਂ ਕੋਈ ਲੁੱਟ ਲੱਟ ਕੇ ਸਾਨੂੰ ਲੈ ਜੇ।
ਹੋਰ ਪੁੱਤ, ਮੰਮੀ ਡੈਡੀ ਠੀਕ ਠਾਕ ਸੀ?
ਹਾਂਜੀ ਮੰਮੀ ਜੀ, ਮੰਮੀ ਡੈਡੀ ਹੁਣੀ ਠੀਕ ਠਾਕ ਆ। ਤੁਸੀਂ ਸੁਣਾਓ, ਘਰੇ ਸਭ ਠੀਕ ਆ ਨਾ?
ਹਾਂ, ਘਰੇ ਠੀਕ ਠਾਕ ਆ ਸਭ। ਚਲੋ ਟਾਈਮ ਪਾਸ ਹੋਈ ਜਾਣ ਡਿਆ ਵਾ। ਤੂੰ ਦੱਸ, ਹੋਰ ਕਾਰੋਬਾਰ ਚੰਗਾ ਚੱਲਦਾ?
ਹਾਂਜੀ ਮੰਮੀ ਜੀ, ਕਾਰੋਬਾਰ ਤੇ ਬਹੁਤ ਵਧੀਆ ਚੱਲਣ ਡਿਆ ਆਪਣਾ।
ਅੱਛਾ, ਤੇ ਅੱਜ ਛੁੱਟੀ ਸੀ?
ਹਾਂਜੀ, ਅੱਜ ਛੁੱਟੀ ਸੀਗੀ।
ਪੁੱਤ, ਛੁੱਟੀ ਹੁੰਦੀ ਆ ਨਾ, ਤੂੰ ਏਦਾਂ ਕਰਿਆ ਕਰ, ਆਪਣੇ ਡੈਡੀ ਨਾਲ ਵੀ ਥੋੜਾ ਬਹੁਤਾ ਕੰਮ ਕਰਾਇਆ ਕਰ, ਹਨਾ? ਮਾਂ ਪਿਓ ਨੂੰ ਧੀਆਂ ਪੁੱਤਾਂ ਤੇ ਬੜੀਆਂ ਆਸਾਂ ਹੁੰਦੀਆਂ ਵਾਂ।
ਹਾਂਜੀ ਮੰਮੀ ਜੀ, ਮੈਂ ਤੇ ਕਹਿਣ ਡਿਆ ਸੀਗਾ ਇਹਨੂੰ ਵੀ ਅੱਜ ਘਰੇ ਕੰਮ ਹੈਗਾ ਵਾ, ਕਰ ਲਈਏ ਥੋੜਾ ਬਹੁਤਾ।
ਆਹੋ।
ਇਹੀ ਕਹਿਣ ਡਈ ਸੀ ਵੀ ਨਹੀਂ ਚੱਲੀਏ ਅੱਜ ਮੰਮੀ ਹੁਣਾਂ ਕੋਲ ਹੋ ਕੇ ਆਈਏ।
ਇਹ ਤੇ ਸ਼ਦੈਣ ਵਾ, ਇਹ ਤੇ ਵਿਹਲੀ ਆ ਘਰ ਦਾ।
ਲੈ ਦੱਸ ਮੰਮੀ, ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਆ? ਲੋਕੀ ਤੇ ਆਪਣੀ ਧੀਆਂ ਨੂੰ ਸਗੋਂ ਵਾਰ-ਵਾਰ ਸੱਦਦੇ ਆ। ਜੇ ਮੈਂ ਆ ਹੀ ਗਈ ਆ ਤੇ ਤੁਸੀਂ ਸਗੋਂ ਮੇਰੇ ਪ੍ਰਾਹੁਣੇ ਨੂੰ ਉੱਤਰ ਉਲਟੀ ਪੱਟੀ ਪੜਾਓ ਕਿ ਵੀ ਤੂੰ ਕਾਹਲੀ ਲੈ ਕੇ ਆਉਂਦਾ ਵਾ।
ਤੈਨੂੰ ਨੀ ਪਤਾ ਘਰ ਕਿੱਦਾਂ ਚੱਲਦੇ ਆ। ਆਨਾ ਆਨਾ ਇਕੱਠਾ ਕਰੀਏ ਤੇ ਫੇਰ ਕੰਮ ਚੱਲਦੇ ਆ। ਤੇ ਤੂੰ ਉਹ ਗੱਲਾਂ ਨਹੀਂ ਜੇ ਘੜੀ ਕੁ ਪਿੱਛੋਂ ਉੱਠ, ਮੋਟਰਸਾਈਕਲ ਤੇ ਤੇਲ ਪਾ ਸੌ ਦੋ ਸੌ ਦਾ ਤੇ ਮੈਨੂੰ ਲੈ ਕੇ ਤੁਰੀ ਫਿਰ। ਏਦਾਂ ਨੀ ਕਰੀਦਾ ਹੁੰਦਾ। ਉਹ ਆਪਣੇ ਪਿਓ ਨਾਲ ਕੰਮ ਕਰਾਊਗਾ ਤੇ ਨਾਲੇ ਮਾਂ ਪਿਓ ਨੂੰ ਚੰਗਾ ਲੱਗੂਗਾ, ਨਾਲੇ ਚਾਰ ਪੈਸੇ ਜੋੜਨਗੇ, ਤੇ ਕੱਲ ਨੂੰ ਲੋੜ ਪਈ ਤੇ ਕਿਹਦੇ ਗਾੜੀ ਹੱਥ ਡਾਉਣਾ ਵਾ? ਜੇ ਏਦਾਂ ਹੀ ਤੁਸੀਂ ਘੁੰਮਦੇ ਘਮਾਉਂਦੇ ਰਹੇ ਤੇ।
ਮੈਂ ਤੇ ਮੰਮੀ ਜੀ ਨੂੰ ਕਹਿਣ ਵੀ ਡਿਆ ਸੀਗਾ ਵੀ ਅਜੇ ਸਾਨੂੰ ਹਫ਼ਤਾ ਨਹੀਂ ਹੋਇਆ ਅਜੇ ਹੋ ਕੇ ਆਏ, ਤੇ ਇਹਨੇ ਜਿੱਦ ਕਰ ਲਈ, ਕਹਿੰਦੀ ਨਹੀਂ ਜਾ ਕੇ ਆਉਣਾ, ਮੰਮੀ ਨੂੰ ਮੈਂ ਮਿਲ ਕੇ ਆਉਣਾ ਵਾ।
ਚੱਲ ਕੋਈ ਨਹੀਂ, ਹੁਣ ਤਾਂ ਤੁਸੀਂ ਆ ਗਏ ਜੇ, ਚਲੋ ਕੋਈ ਗੱਲ ਨਹੀਂ, ਪਰ ਜਦੋਂ ਹੁਣ ਆਉਣਾ ਨਾ ਗਾੜੀ ਤੇ ਮੈਨੂੰ ਫੋਨ ਕਰਿਆ ਕਰ ਤੂੰ, ਤੈਨੂੰ ਮੈਂ ਦੱਸਿਆ ਕਰੂ ਕਿੱਦਾਂ ਕੰਮ ਕਰਨਾ ਤੇ ਕਿੱਦਾਂ ਨਹੀਂ ਕਰਨਾ। ਇਹਦੀ ਕਿਹੜੀ ਗੱਲ ਵਾ, ਇਹ ਤੈਨੂੰ ਪੁੱਠੇ ਰਾਹ ਪਾਉਂਦੀ ਆ। ਇਹਨੂੰ ਨਹੀਂ ਪਤਾ ਹੈਗਾ ਘਰ ਦਾ, ਇਹ ਸ਼ੁਰੂ ਤੋਂ ਇਦਾਂ ਦੇ ਕੰਮ ਇਹਦੇ ਰਹੇ ਆ। ਵੇਖ ਲਾ ਹੁਣ ਜੇ ਮੈਂ ਆਪਣੇ ਧੀਆਂ ਪੁੱਤ ਚੰਡੇ ਆ ਨਾ, ਐ ਤਕਲੇ ਵਾਂਗੂ ਸਿੱਧੇ ਕੀਤੇ ਆ, ਤੇ ਵੇਖ ਲਾ ਕੰਮ ਕਰਦੇ ਕਮਾ ਕੰਮ। ਰਘਵੀਰ ਵਾ, ਮੇਰੇ ਕਹੇ ਤੋਂ ਐ ਹੁੰਦਾ ਨਹੀਂ ਹੁੰਦਾ ਮਾਸਾ ਵੀ ਵੀ ਚੱਲ ਜੋ ਮੈਂ ਕਹਿੰਦੀ ਆ ਉਹੋ ਹੀ ਕਰਦਾ ਵਾ। ਫਸਲਵਾੜੀ ਨੂੰ ਪਾਣੀ ਲਾਉਣ ਵਾਲਾ ਸੀ, ਰਾਤੀ ਦਬਕਾ ਮਾਰਿਆ, ਸਵੇਰੇ ਦਿਨ ਚੜ੍ਹਦੇ ਨੂੰ ਕਹੀ ਫੜ ਕੇ ਤੇ ਤੁਰ ਪਿਆ ਅਗਲਾ ਵੀ ਮੈਂ ਜਾ ਕੇ ਤੇ ਕੰਮ ਕਰਦਾ। ਵੇਖ ਲਾ ਕੌਣ ਵੇਲਾ ਆ ਗਿਆ, ਅਜੇ ਤੱਕ ਨਾ ਰੋਟੀ ਖਾਣਾ ਹੈ ਤੇ ਨਾ ਉਹਨੇ ਫੋਨ ਹੀ ਕੀਤਾ ਵੀ ਮੇਰੀ ਰੋਟੀ ਕੋਈ ਲੈ ਕੇ ਆਵੇ।
ਚਲੋ ਮੰਮੀ ਜੀ ਠੀਕ ਆ, ਵਧੀਆ ਵਾ, ਜਦੋਂ ਵੀਰ ਕੰਮਕਾਰ ਕਰਦਾ ਤੇ ਚਲੋ ਵਧੀਆ ਹੀ ਆ।
ਕੰਮ ਏਦਾਂ ਹੁੰਦੇ। ਵੀਰਵਾਰ ਕਰਦਾ ਵਾ ਤੇ ਭਰਜਾਈ ਵੀ ਤੇਰੀ ਵੇਖ ਲਾ ਖੂਬ ਕੰਮ ਕਰਦੀ, ਤੇਰੇ ਸਾਲੇ ਹਾਰ ਵੀ। ਉਹਦੀ ਕੀ ਜ਼ਰੂਰਤ ਵਾ ਵੀ ਮੇਰੇ ਕਹੇ ਤੋਂ ਬਗੈਰ, ਪੁੱਛੇ ਤੋਂ ਬਗੈਰ ਉੱਥੇ ਤੇ ਵੀ ਚੱਲ ਜੇ।
ਉਹ ਮੰਮੀ, ਮੈਨੂੰ ਤੁਹਾਡਾ ਸਾਰਾ ਪਤਾ ਵਾ। ਤੁਸੀਂ ਨੋਕਾ ਟੋਕੀ ਕਰਦੇ ਹੋਣੇ ਆ, ਉਹ ਵਿਚਾਰਿਆਂ ਨੇ ਡਰਦੇ ਮਾਰੇ ਨੇ ਨਾ ਵੀਰ ਜੀ ਨੇ ਘਰ ਆਉਣਾ ਤੇ ਨਾ ਭਾਬੀ ਨੇ ਬਹਿਣਾ ਹੀ ਆ। ਤੁਸੀਂ ਉਹਨਾਂ ਨੂੰ ਬਹਿਣ ਵੀ ਨਹੀਂ ਦਿੰਦੇ।
ਤੇ ਕਿਉਂ ਬਹਿਣਾ ਵਾ? ਜੇ ਕੰਮ ਵਾ ਤੇ ਕੰਮ ਕਰਨਾ ਚਾਹੀਦਾ ਕਿ ਬਹਿਣਾ ਚਾਹੀਦਾ ਵਾ?
ਭਾਬੀ ਕਰਦੀ ਤੇ ਹੈਗੀ ਆ ਕੰਮ, ਨਾਲੇ ਤੁਸੀਂ ਨਾ ਆਹ ਮੇਰੇ ਪ੍ਰਾਹੁਣੇ ਸਾਹਮਣੇ ਤੁਸੀਂ ਮੇਰੀਆਂ ਬੁਰਾਈਆਂ ਕਰਨ ਡੇ ਆ, ਆਹ ਦੱਸੋ ਤੁਸੀਂ ਕੀ ਕਰਨ ਡੇ ਆ?
ਕਰਦੀ ਆ।
ਉਹ ਅਗਲਾ ਮੈਨੂੰ ਵੀ ਘਰ ਜਾ ਕੇ ਏਦਾਂ ਹੀ ਕਹੂਗਾ ਕੰਮ ਕਰ।
ਮੰਮੀ ਬੁਰਾਈਆਂ ਨਹੀਂ ਕਰਨ ਡੇ, ਮੰਮੀ ਤੈਨੂੰ ਸਮਝਾਉਣ ਡੇ ਆ, ਸਮਝ ਲੱਗੀ?
ਉਹ ਬੱਸ ਕਰੋ, ਤੁਸੀਂ ਵੀ ਮੰਮੀ ਦੇ ਮਗਰ ਲੱਗ ਜਾਂਦੇ ਆ। ਮੇਰੀ ਮੰਮੀ ਦਾ ਤਾਂ ਸੁਭਾਅ ਹੀ ਏਦਾਂ ਦਾ ਵਾ।
ਲੈ। ਲੈ ਆ ਵੇਖ ਲਾ, ਇਹਨੇ ਏਦਾਂ ਹੀ ਕਰਨਾ ਵਾ।
ਇਹ ਇਹ ਮੰਮੀ ਜੀ ਘਰੇ ਵੀ ਇਦਾਂ ਹੀ ਕਰਦੀ ਹੁੰਦੀ ਆ, ਇਹਨੂੰ ਥੋੜਾ ਜਿਹਾ ਡਾਂਟ ਕੇ ਰੱਖਿਆ ਕਰੋ।
ਮੈਂ ਨੀ ਡਾਂਟਣਾ, ਮੈਂ ਨੀ ਡਾਂਟਣਾ, ਮੈਂ ਮੂੰਹ ਤੇ ਗੱਲ ਚੁਗਲੀ ਉਹ ਹੁੰਦੀ ਆ ਵੀ ਜਿਹੜੀ ਕੋਈ ਲਾਂਭੇ ਕਰੇ, ਇਹ ਸਾਹਮਣੇ ਮੂੰਹ ਤੇ ਗੱਲਾਂ ਦਬਕਾ ਮਾਰ ਕੇ ਰੱਖਿਆ ਕਰ ਇਹਨੂੰ, ਤੂੰ ਡਰਿਆ ਨਾ ਕਰ।
ਮੈਂ ਜਦੋਂ ਡਾਂਟਦਾ ਵਾ ਨਾ ਇਹਨੂੰ ਫਿਰ ਮੈਂ ਮੈਂ ਜਦੋਂ ਮਾਰਦਾ ਨਾ ਧੋਕਾ ਫਿਰ ਮੂੰਹ ਜਿਹਾ ਬਣਾ ਕੇ ਬਹਿ ਜਾਂਦੀ ਆ, ਤਾਂ ਕਰਕੇ ਫਿਰ ਮੈਂ ਇਹਨੂੰ ਕੁਝ ਕਹਿੰਦਾ ਨਹੀਂ ਆ।
ਕੋਈ ਗੱਲ ਨੀ, ਇੱਕ ਦਮ ਬਣਾ, ਕੋਈ ਗੱਲ ਨੀ, ਤੈਨੂੰ ਡਰਨ ਦੀ ਨੀ ਕੋਈ ਲੋੜ ਹੈਗੀ। ਦਬਕਾ ਮਾਰਿਆ ਕਰ, ਮੂੰਹ ਬਣਾਉਂਦੀ ਤੇ ਬਣਾਉਂਦੀ ਰਹੇ, ਇੱਕ ਦਿਨ ਬਣਾਓ, ਦੋ ਦਿਨ ਬਣਾਓ, ਆਪੇ ਇਹਨੇ ਸੁਧਰ ਜਾਣਾ।
ਸੁਣ ਲਾ ਹੁਣ, ਮੰਮੀ ਕੋਲ ਮੈਨੂੰ ਛੁੱਟੀ ਮਿਲ ਗਈ ਓ।
ਆਹੋ
ਉਹ ਮੰਮੀ ਨੇ ਤਾਂ ਬਥੇਰੀ ਮੰਮੀ ਦਾ ਵਾਸਤੇ ਲਿਆ ਤੇ ਡਾਂਗ ਹੱਥ 'ਚ ਫੜਾ ਦੇ ਤੇ ਕਵੇ ਕੁੱਟ ਫੜ ਕੇ ਇਹਨੂੰ। ਮੰਮੀ ਦੀ ਗੱਲ ਛੱਡ ਦੋ ਤੁਸੀਂ ਗੱਲ, ਮੰਮੀ ਦੇ ਮਗਰ ਨਾ ਲੱਗਿਓ, ਮੰਮੀ ਬੜਾ ਕੁਛ ਕਹਿੰਦੀ ਹੈ।
ਲੈ ਵੱਡਿਆਂ ਦੇ ਮਗਰ ਲੱਗੀਦਾ, ਵੱਡਿਆਂ ਨੇ ਜੋ ਸਮਝਾਉਣਾ ਉਹਨਾਂ ਦੀ ਮੰਨਣੀ ਅਸੀਂ।
ਉਹ ਮੇਰੀ ਮੰਮੀ ਕੁਛ ਜ਼ਿਆਦਾ ਹੀ ਸਮਝਾਉਂਦੀ ਆ, ਤੁਹਾਨੂੰ ਨੀ ਪਤਾ। ਤੁਹਾਨੂੰ ਲੱਗਦਾ ਮਾਸਾ ਚਾਅ ਨਹੀਂ ਮੇਰੇ ਆਉਣ ਦਾ ਹੈਗਾ।
ਹਾਏ, ਦੁੱਧ ਮੇਰੇ ਕੋ ਫੇਰ ਵੱਧ ਪੈ ਗਿਆ ਵਾ। ਚਾਹ ਤਾਂ ਹੁਣ ਚੁੱਪ ਕਰਕੇ ਪੀਊਗੀ, ਪਰ ਘੂਰੀਆਂ ਮੈਨੂੰ ਵੱਟੂਗੀ ਵੀ ਦੁੱਧ ਕਿਉਂ ਜ਼ਿਆਦਾ ਪਾਤਾ। ਲੈ ਵੀ ਮਿਣ ਮਿਣ ਕੇ ਚੀਜ਼ਾਂ ਰੱਖਦੀ ਆ, ਪਤੀਲੇ ਨੂੰ ਨਿਸ਼ਾਨੀਆਂ ਲਾਉਂਦੀ ਆ ਵੀ ਕਿੱਥੋਂ ਤੱਕ ਵਰਤਿਆ ਗਿਆ ਵਾ। ਜੇ ਹੋਰ ਕੋਈ ਹੁੰਦੀ ਨਾ, ਕਦੇ ਦੀ ਨੱਠ ਨੁੱਠ ਜਾਣਾ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਕ ਦਿਨ ਨੂੰ ਸਾਡਾ ਹੀ ਘਰ ਬਣਨਾ ਵਾ। ਤੇ ਵੇ ਬਿਸਕੁਟ ਲਿਆਂਦੇ। ਹਾਏ ਰੱਬਾ, ਦੇਸੀ ਜਿਹੇ ਲੈਣ ਤੇ ਆ। ਦੱਸ ਕਿਹੜਾ ਕਿਹਨੂੰ ਪਤਾ ਨਹੀਂ ਲੱਗਦਾ, ਅੱਜ ਕੱਲ੍ਹ ਸਾਰਿਆਂ ਨੂੰ ਪਤਾ ਵਾ ਕਿਹੜੀ ਵੈਰਾਈਟੀ ਕਿੱਦਾਂ ਦੀ ਹੁੰਦੀ ਆ। ਮੈਨੂੰ ਕੀ ਆ, ਮੈਂ ਤਾਂ ਰੱਖ ਹੀ ਦੇਣੇ ਆ, ਆਪੇ ਕੋਈ ਖਾਵੇ ਕੋਈ ਨਾ ਖਾਵੇ, ਆਪੇ ਇਹਨਾਂ ਨੂੰ ਗੱਲਾਂ ਕਰਨਗੇ।
ਆ ਲਓ ਭੁਜੀਆ ਖਾ ਲਓ।
ਕੋਈ ਨਹੀਂ, ਖਾ ਲੈਂਦਾ ਮੈਂ।
ਭਾਬੀ ਬਿਸਕੁਟ ਲੈ ਲਓ।
ਨਹੀਂ ਖਾਓ ਤੁਸੀਂ, ਤੁਹਾਡੇ ਜੋਗੇ ਹੀ ਆ।
ਖਾ ਲੋ ਖਾ ਲੋ, ਪ੍ਰਾਹੁਣੇ ਦੇ।
ਖਾ ਲਾ ਪੂਨਮ।
ਨਾ ਨਾ ਭਾਬੀ ਜੀ ਰਹਿਣ ਦਿਓ, ਮਿੱਠਾ ਜ਼ਿਆਦਾ ਬਿਸਕੁਟਾਂ 'ਚ, ਆਪੇ ਕੋਈ ਹੋਰ ਖਾ ਲੂਗਾ।
ਹਾਏ ਹਾਏ, ਲਿਆਂਦੇ ਤੁਹਾਡੇ ਵਾਸਤੇ ਚੇਚੇ ਤੇ ਖਾ ਹੋਰ ਕੋਈ ਲਊਗਾ, ਇਹ ਕਿੱਦਾਂ ਦੀ ਗੱਲ ਕਰਦੀ? ਦੇ ਇਹਨੂੰ ਮੁੰਡੇ ਨੂੰ ਬਿਸਕੁਟ ਖਾਵੇ।
ਖਾ ਲਓ ਜੀ ਬਿਸਕੁਟ।
ਲਿਆਓ।
ਤੂੰ ਵੀ ਖਾ ਲਾ,
ਨਾ ਨਾ ਮੰਮੀ ਮੈਂ ਨਹੀਂ ਖਾਣੇ।
ਭੁਜੀਆ ਖਾ ਲਾ, ਚੇਚਾ ਜਾ ਕੇ ਮੈਂ ਦੁਕਾਨ ਤੋਂ ਲੈ ਕੇ ਆਈ ਆਂ।
ਉਹ ਤਾਂ ਲੱਗਣ ਡਿਆ ਪਤਾ ਮੰਮੀ। ਭਾਬੀ ਜੀ ਤੁਸੀਂ ਵੀ ਲੈ ਲਓ।
ਤੇਰੀ ਮੰਮੀ ਨੇ ਤਾਂ ਸੇਵਾ ਹੀ ਬੜੀ ਕੀਤੀ ਅੱਜ।
ਚੱਲ ਪੁੱਤ, ਆ ਨਾ ਢੱਕ ਲਾ ਡੱਬੀਆਂ ਤੇ ਰੱਖ ਲਾ, ਸਾਂਭ ਲਾ ਚੰਗਾ।
ਠੀਕ ਹੈ ਮੰਮੀ, ਰੱਖ ਦੇਣੀ ਅਲਮਾਰੀ ਦੇ ਵਿੱਚ।
ਅਲਮਾਰੀ 'ਚ ਰੱਖ ਲਾ, ਫਿਰ ਕੀ ਆ, ਸਾਂਭਣ ਵਾਲੀ ਚੀਜ਼ ਬੰਦਾ ਸਾਂਭ ਕੇ ਰੱਖਦਾ ਵਾ। ਆ ਬਿਸਕੁਟ ਵੀ ਲੈ ਜਾ, ਇਹਨੂੰ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਲਿਫਾਫੇ 'ਚ ਬੰਦ ਕਰਕੇ ਰੱਖ ਲਈ, ਹਵਾ ਨਾਲ ਸਲਾਬੇ ਜੇ ਨਾ ਹੋ ਜਾਣ। ਆਪ ਹੀ ਜਾਨੀ ਰੱਖ ਕੇ ਆਉਂਦੀ ਆ।
ਪੂਨਮ, ਤੇਰੀ ਤੇ ਮੰਮੀ ਹੁਣ ਸਾਡੀ ਸੇਵਾ ਹੀ ਬੜੀ ਕੀਤੀ ਆ।
ਉਹ ਬਸ ਕਰੋ, ਐਵੇਂ ਨਾ ਮਖੌਲ ਕਰੀ ਜਾਓ, ਮੈਨੂੰ ਪਤਾ ਵਾ ਮੇਰੀ ਮੰਮੀ ਕੰਜੂਸ ਬੜੀ ਆ।
ਮਖੌਲ ਨਹੀਂ ਮੈਂ ਕਰਨ ਡਿਆ, ਉਹਨਾਂ ਦਾ ਦਿਲ ਹੀ ਬੜਾ ਵੱਡਾ ਵਾ, ਇਹ ਕਿੰਨੀ ਸੇਵਾ ਕੀਤੀ ਆ। ਅੱਗੇ ਤਾਂ ਮੇਰੀ ਗੱਲ ਸੁਣ, ਜਦੋਂ ਵੀ ਆਉਣਾ ਹੋਇਆ ਕਰੂਗਾ ਨਾ, ਮੈਨੂੰ ਦੱਸ ਦਿਆ ਕਰੀ, ਉੱਥੋਂ ਮੈਂ ਸਮਾਨ ਸਮੂਨ ਲੈ ਆਇਆ ਕਰਾਂਗਾ।
ਜਿੰਨੇ ਜੋਗੇ ਹੈਗੇ ਆ ਕਰ ਤੇ ਦਿੱਤੀ ਸੇਵਾ, ਐਵੇਂ ਮਿਹਣੇ ਜਿਹੇ ਨਾ ਮਾਰੀ ਜਾਓ। ਨਾਲੇ ਬਿਸਕੁਟ ਭੁਜੀਆ ਤੇ ਰੱਖਿਆ, ਹੋਰ ਦੱਸ ਕੀ ਰੱਖਦਾ ਤੁਹਾਡੇ ਅੱਗੇ, ਬਰਫੀ ਲਿਆ ਕੇ ਰੱਖਾਂ?
ਮਿਹਣੇ ਨਹੀਂ ਮਾਰਨ ਡਿਆ ਮੈਂ, ਤੈਨੂੰ ਦੱਸਣ ਡਿਆ ਵਾਂ ਵੀ ਜਦੋਂ ਅੱਗੇ ਤੋਂ ਆਉਣਾ ਵਾ ਨਾ, ਮੈਨੂੰ ਦੱਸ ਦਿਆ ਕਰੀ, ਉੱਥੋਂ ਸਮਾਨ ਲੈ ਆਇਆ ਕਰਾਂਗੇ। ਸਮੋਸੇ ਸਮਾਸੇ ਲੈ ਆਉਂਦਾ ਬੰਦਾ, ਨਾਲੇ ਇਹ ਖਾ ਲਿਆ ਕਰਨਗੇ, ਨਾਲੇ ਆਪਾਂ ਖਾ ਲਿਆ ਕਰਾਂਗੇ।
ਚਲੋ ਠੀਕ ਆ। ਮੇਰੀ ਮੰਮੀ ਨੇ ਤਾਂ ਵੀ ਮੈਨੂੰ ਗਾਲਾਂ ਹੀ ਕੱਢਿਆ ਕਰਨੀਆਂ ਵਾ ਕਿ ਵੀ ਤੂੰ ਹੁਣ ਖਰਚਾ ਕਰਾਇਆ ਵਾ, ਚੁੱਪ ਕੀਤੇ ਰਹੋ। ਜੇ ਕੁਝ ਖਾਣਾ ਪੀਣਾ ਆਪਾਂ ਰਾਹ 'ਚ ਜਾਂਦੇ ਖਾ ਲਾਂਗੇ ਜਾਂ ਘਰੇ ਲੈ ਜਾਂਗੇ। ਹੁਣ ਇਹ ਸਾਰੀਆਂ ਗੱਲਾਂ ਇੱਥੇ ਜਾ ਕੇ ਤੇ ਆਪਣੀ ਮੰਮੀ ਨੂੰ ਨਾ ਦੱਸਣ ਲੱਗ ਪਿਓ। ਇਹ ਨਾ ਹੋਵੇ ਕਿ ਮੇਰੀ ਮੰਮੀ ਦਾ ਵੀ ਸੁਭਾਅ ਜਿਹੜਾ ਇੱਦਾਂ ਦਾ ਹੈ ਹੀ ਹੈ, ਮੇਰੀ ਸੱਸ ਦਾ ਵੀ ਇੱਦਾਂ ਦਾ ਹੋਵੇ।
ਤੇ ਮੇਰੀ ਮੰਮੀ ਹੁਣਾਂ ਨੂੰ ਕਿਹੜੀ ਭੁੱਲ ਵਾ, ਉਹ ਕਿਹੜਾ ਭਲਾ ਇੱਥੇ ਕਦੀ ਆਏ ਨਹੀਂ ਆ, ਉਹਨਾਂ ਨੂੰ ਵੀ ਸਾਰਾ ਪਤਾ ਵਾ।
ਚਲੋ ਪਤਾ ਨਾ ਸਾਰਾ, ਹੁਣ ਬਸ ਚੁੱਪ ਕੀਤੇ ਰਹੋ, ਮੰਮੀ ਸਾਹਮਣੇ ਨਾ ਕੋਈ ਗੱਲ ਕਰਿਓ।
ਨਹੀਂ, ਆ ਲੈ ਫੜ ਬਿਸਕੁਟ, ਇਹਨਾਂ ਨੂੰ ਵੀ ਸਾਂਭ ਲਾ। ਇੱਕ ਹੋਰ ਪ੍ਰਾਹੁਣਾ ਹੁਣ ਭੁਗਤਾਉਣਾ ਹੀ ਆ। ਆ ਵੀਹਾਂ ਦਾ ਸਮਾਨ ਲਿਆਂਦਾ ਸੀ ਜਿਹੜਾ ਤੂੰ ਇੱਕੋ ਵਾਰੀ ਪਾ ਕੇ ਤੇ ਗਾੜੀ ਰੱਖ ਦਿੱਤਾ ਵਾ।
ਤੇ ਮੰਮੀ ਹੈ ਕਿਤੇ ਕਿੰਨਾ ਕੁ ਹੀ, ਤੇ ਆਹ ਦੋਵਾਂ ਨੂੰ ਕੀ ਸਾਂਭਣਾ ਵਾ? ਆਹ ਇੱਕ ਮੈਂ ਖਾ ਲੈਣੀ, ਇੱਕ ਤੁਸੀਂ ਖਾ ਲਓ।
ਅੱਛਾ, ਉੱਥੇ ਵੀ ਜੇ ਮੈਂ ਨਾ ਨਾ ਤੇਰੇ ਵੱਲ ਨਿਆਰੀ ਕੱਢਦੀ ਤੇ ਤੂੰ ਚਮਚਾ ਭਰ ਕੇ ਅੰਦਰ ਸੁੱਟ ਲੈਣਾ ਸੀ ਭੁਜੀਏ ਦਾ। ਤੂੰ ਵੀ ਇਹ ਪਤਾ ਨਹੀਂ ਡਹਿਣੀ ਹੋਈ, ਤੈਨੂੰ ਇਹਨਾਂ ਨਹੀਂ ਪਤਾ ਵੀ ਕਿੱਦਾਂ ਪ੍ਰਾਹੁਣੇ ਵਰਚਾਉਣੇ ਤੇ ਕਿੱਦਾਂ ਕੰਮ ਆਪਣਾ ਘਰ ਦਾ ਵੇਖਣਾ ਤੇ ਕਿੱਦਾਂ ਨਹੀਂ। ਉੱਥੇ ਜਾਈਏ ਦੁਕਾਨ ਤੇ ਤਾਂ ਪਤਾ ਲੱਗਦਾ, ਅਗਲੇ ਝੱਟ ਵੀਹ ਤੀਹ ਰੁਪਈਏ ਬਣਾ ਲੈਂਦੇ ਤੇ ਵੀਹ ਤੀਹ ਬਣਾਉਣੇ ਰੁਪਈਏ ਪਤਾ ਕਿੱਡੇ ਔਖੇ ਆ। ਤੂੰ ਝੱਟ ਪ੍ਰਾਹੁਣੇ ਨੂੰ ਖਵਾਲ ਕੇ ਤੇ ਲਾਂਭੇ ਹੋ ਜਾ ਕਰ।
ਮੰਮੀ, ਜਿਹੜੇ ਆਏ ਆ ਉਹਨਾਂ ਢਿੱਡ ਪਿੱਛੇ ਤੇ ਨਹੀਂ ਛੱਡ ਆਉਣਾ, ਉਹਨਾਂ ਨੇ ਵੀ ਇੱਥੋਂ ਹੀ ਖਾਣਾ ਵਾ।
ਹਾਂ, ਤੇ ਇਹਨਾਂ ਨਾਲ ਢਿੱਡ ਭਰਨਾ? ਦੱਸ ਮੈਨੂੰ। ਚੁੱਪ ਕਰਕੇ ਮਸਰਾਂ ਦੀ ਦਾਲ ਬਣਾ ਤੇ ਰੋਟੀਆਂ ਲਾ ਮੋਟੀਆਂ ਮੋਟੀਆਂ ਦੋ ਦੋ ਤਿੰਨ ਤਿੰਨ ਤੇ ਚੱਲ ਉਹਨਾਂ ਨਾਲ ਢਿੱਡ ਭਰਨਾ। ਐਵੇਂ ਨਾ ਨਾਲ ਕੋ ਬਣਾਉਂਦੀ ਵੀ ਤੇ ਨਾ ਉੱਥੇ ਮੈਨੂੰ ਆਵਾਜ਼ ਮਾਰ ਕੇ ਕਹੀਂ ਵੀ ਮੰਮੀ ਆਹ ਲਿਆ ਦੋ ਤਾਂ ਆਹ ਲਿਆ ਦੋ, ਜੋ ਮੈਂ ਤੈਨੂੰ ਕਿਹਾ ਉਹ ਬਣਾ ਲਈ। ਜੇ ਮੈਂ ਪੁੱਛੂੰਗੀ ਵੀ ਰੋਟੀ ਬਣ ਗਈ, ਤੂੰ ਕਹੀਂ ਹਾਂ ਮੰਮੀ ਬਣ ਗਈ। ਠੀਕ ਆ?
ਚੰਗਾ, ਅੱਧਾ ਖਾ ਲਓ।
ਆਹੋ, ਵੀ ਇਹ ਵੀ ਰੱਖ ਲਾ, ਕੋਈ ਨੀ ਹੁੰਦਾ, ਕਿਹੜੇ ਕੋਈ ਨਿਆਣੇ ਵਾਲਾ ਆਉਂਦਾ ਉਹਨੂੰ ਬਚਾ ਲੈਂਦਾ ਵਾ। ਤੈਨੂੰ ਦੱਸਿਆ ਹੀ ਪਤਾ ਲੱਗਦਾ, ਉਹਦਾ ਤਾਂ ਤੈਨੂੰ ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਇਹਨਾਂ ਦੋਵਾਂ ਬਿਸਕੁਟਾਂ ਨਾਲ ਕਿਹਨੂੰ ਕਿਹਨੂੰ ਵਰਚਾਉਣਾ, ਇਹ ਨਹੀਂ ਮੈਨੂੰ ਸਮਝ ਲੱਗਦੀ। ਉਹਨਾਂ ਡਰਦਿਆਂ ਮਾਰਿਆਂ ਨੇ ਖਾਧਾ ਹੀ ਨਹੀਂ ਕੱਖ, ਉਹ ਜਿੰਨਾ ਹੈਗਾ ਸੀ ਓਨਾ ਹੀ ਆ ਉਹਦੇ ਵਿੱਚ। ਅਗਲੇ ਭਾਵੇਂ ਮਖੌਲ ਕਰਦੇ ਹੋਣ।
ਹਾਂ ਦੱਸ, ਵਾਜਾਂ ਮਾਰੀ ਜਾਣ ਡਈ ਹਾਂ, ਮੰਮੀ ਮੇਰੀ ਗੱਲ ਸੁਣ, ਗੱਲ ਸੁਣ, ਕੀ ਕਹਿਣਾ ਤੂੰ ਹੁਣ ਮੈਨੂੰ?
ਮੰਮੀ, ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵਾ, ਮੇਰਾ ਪ੍ਰਾਹੁਣਾ ਹੀ ਆ ਜਿਹੜਾ ਕੋਈ ਗੱਲ ਨਹੀਂ ਕਰਦਾ ਤੁਹਾਡੇ ਸਾਹਮਣੇ ਉਹ ਵੀ, ਪਰ ਮਗਰੋਂ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਉਂਦਾ। ਫਿਰ ਕੀ ਹੋਇਆ ਜੇ ਮੈਂ ਹਫ਼ਤੇ ਪਿੱਛੋਂ ਆ ਹੀ ਜਾਂਦੀ ਆ, ਉਹ ਵੀ ਛੁੱਟੀ ਵਾਲੇ ਦਿਨ ਆਉਂਦੀ, ਮੈਂ ਕਿਹੜਾ ਰੋਜ਼ ਆਉਂਦੀ ਆ। ਉਹ ਕਹਿਵਾਂ ਤੇ ਫੇਰ ਲਿਆਉਂਦਾ, ਉਹ ਤੇ ਅੱਗੇ ਨਹੀਂ ਆਉਂਦਾ ਹੈਗਾ। ਜੇ ਆ ਵੀ ਜਾਂਦਾ ਤੇ ਤੁਸੀਂ ਥੋੜੀ ਬਹੁਤੀ ਸੇਵਾ ਤੇ ਕਰ ਲਿਆ ਕਰੋ। ਆ ਕੀ ਮਾਸਾ ਮਾਸਾ ਬਿਸਕੁਟ ਤੇ ਭੁਜੀਆ ਗਾੜੀ ਰੱਖਤਾ, ਉਹ ਅਗਲਾ ਤੁਹਾਡੇ ਸਾਹਮਣੇ ਕੁਛ ਨਹੀਂ ਕਹਿੰਦਾ, ਪਰ ਮਗਰੋਂ ਮੈਨੂੰ ਕਹਿੰਦਾ ਵਾ, ਮੈਨੂੰ ਆਂਦਾ ਮੈਨੂੰ ਦੱਸ ਦਿੰਦੀ ਤੇ ਮੈਂ ਸਮੋਸੇ ਰਾਹ ਚੋਂ ਫੜ ਲਿਆਂਦਾ।
ਕਹਿੰਦਾ ਰਹਿਣ ਦੇ, ਮੈਨੂੰ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ ਇਹਦੇ। ਤੂੰ ਵੀ ਨਾਲੇ ਮੇਰੀ ਕਹਿੰਨੀ ਕਹਿੰਨੀ ਆ ਵੀ ਮੈਂ ਆਉਂਦੇ ਨਹੀਂ ਆਉਂਦੇ ਨਹੀਂ, ਅੱਠੀ ਦਿਨੀ ਤੁਸੀਂ ਬੂਥਾ ਚੁੱਕ ਕੇ ਇੱਧਰ ਨੂੰ ਤੁਰ ਪੈਂਦੇ ਜੇ। ਤੈਨੂੰ ਨਹੀਂ ਅਕਲ ਆਉਂਦੀ ਹੈਗੀ ਵੀ ਮੈਂ ਰੋਜ਼ ਜਿਹੜੀ ਇੱਧਰ ਆ ਜਾਂਦੀ ਆ, ਚੰਗੇ ਲੱਗੀਦਾ? ਲੋਕਾਂ ਨੇ ਕਹਿਣਾ ਪਤਾ ਨਹੀਂ ਇਹਨੂੰ ਕੋਈ ਜਾਪਦਾ ਇਹਨਾਂ ਦੀ ਕੁੜੀ ਨੂੰ ਕੰਮ ਹੀ ਹੈ ਨਹੀਂਗਾ, ਆ ਜਾਂਦੀ। ਤੇ ਨਾਲੇ ਮੇਰੀ ਗੱਲ ਸੁਣ, ਭੁਜੀਆ ਬਿਸਕੁਟ ਥੋੜਾ ਹੀ, ਉਹ ਅੱਧੀਆਂ ਅੱਧੀਆਂ ਡੱਬੀਆਂ ਸੀ, ਨਾਲ ਉਹਨੇ ਸਗੋਂ ਬੂੰਦੀ ਪਈ ਉਹ ਵੀ ਰੱਖ ਦਿੱਤੀ। ਹੋਰ ਤੁਸੀਂ ਕੀ ਖਾਣਾ?
ਉਹ ਮੰਮੀ, ਡੱਬੀਆਂ ਹੀ ਪੂਰੀਆਂ ਪੂਰੀਆਂ ਹੀ, ਸਮਾਨ ਵਿੱਚ ਮਾਸਾ ਮਾਸਾ ਪਾਇਆ ਸੀ, ਉਹ ਤੇ ਹੱਥ ਲਾਉਂਦਿਆਂ ਸੰਗ ਆਉਂਦੀ ਸੀ ਕਿ ਵੀ ਕੀ ਖਾਈਏ ਇਹ 'ਚ ਤੇ ਕੀ ਨਾ ਖਾਈਏ।
ਕੁੜੀਏ, ਸਮਾਨ ਲੈਣ ਜਾਈਏ ਤਾਂ ਤਾਂ ਪਤਾ ਲੱਗਦਾ ਕਿੰਨੇ ਦਾ ਆਉਂਦਾ।
ਉਹ ਮੰਮੀ, ਸਮਾਨ ਮੈਂ ਆਪਣੇ ਹੱਥ ਹੀ ਲਿਆਉਂਦੀ ਆ ਚੰਗਾ। ਜਦੋਂ ਤੁਸੀਂ ਮੇਰੇ ਸਹੁਰੇ ਆਉਂਦੇ ਆ, ਉਹ ਕਿੰਨੀ ਆਓ ਭਗਤ ਕਰਦਾ ਵਾ ਤੁਹਾਡੀ, ਕਈ ਕੁਛ ਲਿਆ ਕੇ ਰੱਖਦਾ ਗਾੜੀ। ਉਤੋਂ ਮੇਰੀ ਸੱਸ ਸਗੋਂ ਆਪ ਕਹਿੰਦੀ ਜਾ ਕੇ ਸਮੋਸੇ ਲਿਆਓ, ਪਕੌੜੇ ਕੱਢੋ। ਇੱਕ ਤੂੰ ਆ ਜਿਹੜੀ ਤੇਰਾ ਜਵਾਈ ਆਉਂਦਾ ਵਾ ਤੇ ਐ ਕੰਜੂਸੀ ਕਰਦੀ ਫਿਰਦੀ ਆ। ਘਰ ਦੇ ਮੰਨਿਆ ਮੰਮੀ ਆਏਗਾ ਇਹਦੀ ਤੇ ਵੇਖ ਲਿਆ ਕਰ।
ਮੇਰੀ ਗੱਲ ਸੁਣ, ਕੀ ਨਹੀਂ ਆਏਗਾ ਇਹਦੇ ਗਾੜੀ ਰੱਖਿਆ? ਐਵੇਂ ਗੱਲਾਂ ਕਰੀ ਜਾਨੀ ਆ। ਕਿਹੜਾ ਵੇਲਾ ਵਾ ਹੁਣ? ਸਮੋਸੇ ਲਿਆਉਂਦੇ ਚੰਗੇ ਲੱਗਦੇ ਆ, ਨਾਲੇ ਖਾਂਦੇ ਚੰਗੇ ਲੱਗਦੇ? ਰੋਜ਼ ਦਿਹਾੜੀ ਸਮੋਸੇ ਤਲੀਆਂ ਚੀਜ਼ਾਂ ਨਹੀਂ ਖਾਈਦੀਆਂ ਹੁੰਦੀਆਂ ਆ ਵੀ। ਨਾਲੇ ਜੇ ਤੂੰ ਕਹਿੰਦੀ ਨਾ ਭੁਜੀਆ ਬਿਸਕੁਟ, ਇਹ ਕੋਈ ਢਿੱਡ ਭਰਨ ਵਾਲੀ ਥੋੜੀ ਚੀਜ਼ ਵਾ, ਇਹ ਤੇ ਚਸਕਾ ਵਾ, ਚਸਕੇ ਜਿੰਨੇ ਮਰਜ਼ੀ ਲਾਓ। ਤੇਰੇ ਵਰਗੀਆਂ ਜਿਹੜੀਆਂ ਨਾ ਘਰ ਨਹੀਂ ਬਣਾਉਂਦੀਆਂ।
ਉਹ ਕੋਈ ਗੱਲ ਨਹੀਂ ਮੰਮੀ, ਘਰ ਮੇਰਾ ਬੜਾ ਵਧੀਆ ਬਣਿਆ, ਰੱਬ ਨੇ ਮੈਨੂੰ ਸੁੱਖ ਦਿੱਤਾ ਵਾ, ਤਾਂ ਹੀ ਤੇ ਨਹੀਂ ਆ ਚਾਵਾਂ ਨਾਲ ਰਹਿ- ਰਹਿਣ ਉੱਥੇ।
ਆਹ।
ਨਾਲੇ ਤੁਸੀਂ ਨਾ ਮੇਰੇ ਪ੍ਰਾਹੁਣੇ ਨੂੰ ਨਾ ਆਪਣੀਆਂ ਗੱਲਾਂ 'ਚ ਨਾ ਲਾਓ, ਇੰਨੀ ਮੈਨੂੰ ਐਸ਼ ਕਰਾਉਂਦਾ ਵਾ ਉਹ, ਤੇ ਤੁਸੀਂ ਉਹਨੂੰ ਪੱਟੀ ਪੜਾਉਣ ਡੇ ਜੀ ਲਿਆਇਆ ਨਾ ਕਰ।
ਅੱਛਾ,
ਉਹਦੇ ਮੇਰਾ ਘਰ ਵਾਲਾ ਚੰਗਾ ਜਿਹੜਾ ਮੇਰੀ ਮੰਨ ਲੈਂਦਾ ਵਾ। ਜੇ ਤੁਹਾਡੇ ਮਗਰ ਲੱਗ ਗਿਆ ਤੇ ਤੁਸੀਂ ਤੇ ਆਪ ਜੀਣਾ ਹਰਾਮ ਕਰ ਦੋ, ਜਿੱਦਾਂ ਵੀਰ ਜੀ ਦਾ ਤੇ ਭਾਬੀ ਦਾ ਕੀਤਾ ਵਾ।
ਮੈਂ ਉਹਨਾਂ ਦਾ ਜੀਣਾ ਹਰਾਮ ਨਹੀਂ ਕੀਤਾ ਹੈਗਾ। ਵੇਖੀ ਹਾਂ ਤੂੰ ਮੁੜ ਕੇ ਤਰਲੇ ਲਿਆ ਕਰਨੇ ਵੇਖਣੇ ਜਿਹੜਾ ਖਾਈ ਜਾਨੀ ਆ, ਇਹ ਨਹੀਂ ਵੇਖਦੀ ਵੀ ਪੈਸਾ ਸਾਂਭਣਾ ਕਿ ਨਹੀਂ ਸਾਂਭਣਾ। ਜੇ ਪੈਸਾ ਸਾਂਭਿਆ ਹੋਵੇ ਨਾ ਤੇ ਕਦਰ ਬੰਦੇ ਦੀ ਫੇਰ ਹੀ ਆ ਪੈਸੇ ਨਾਲ, ਓਦਾਂ ਕੋਈ ਨਹੀਂ ਕਿਸੇ ਨੂੰ ਪੁੱਛਦਾ ਕਿਛਦਾ।
ਉਹ ਮੰਮੀ, ਪੈਸੇ ਨੂੰ ਸਾਂਭ ਕੇ ਕੀ ਕਰਨਾ ਵਾ, ਜੇ ਉਹਨੂੰ ਵਰਤਣਾ ਹੀ ਨਹੀਂ ਆ? ਮੋਇਆ ਨੇ ਵਰਤਣਾ ਮਗਰੋਂ।
ਅੱਛਾ, ਬੜੀ ਤੂੰ ਹੁਸ਼ਿਆਰ ਹੋ ਗਈ ਆ, ਤੈਨੂੰ ਬੜੀਆਂ ਗੱਲਾਂ ਆਉਣ ਲੱਗ ਪਈਆਂ ਵਾ। ਮੋਇਆ ਨੂੰ ਕੋ ਵਰਤਣਾ ਆ? ਵੇਖਾਂ ਮੇਰਾ ਪੁੱਤ ਹੀਰੇ ਵਰਗਾ, ਮੇਰੀ ਨੂੰਹ ਆਪੇ ਵਰਤਣਗੇ ਜਦੋਂ ਕੋਲ ਹੋਣਗੇ।
ਹੂੰ
ਜੇ ਮੈਂ ਸਾਂਭਿਆ ਐਸ਼ ਕਰਨਗੇ, ਵੇਖੀ ਹਾਂ। ਤੂੰ ਮੁੜ ਕੇ ਜੇ ਕੋਈ ਗੱਲ ਕੀਤੀ ਨਾ ਵੀ ਮੰਮੀ ਚੰਗਾ ਹੋਇਆ ਤੂੰ ਸਾਂਭੇ ਸੀ, ਏਦਾਂ ਹੀ ਘਰ ਬਣਦੇ ਆ, ਐਵੇਂ ਨਹੀਂ ਘਰ ਬਣਦੇ।
ਮੰਮੀ, ਉਹ ਪੈਸੇ ਸਾਂਭੇ ਦਾ ਕੀ ਫਾਇਦਾ ਜਦੋਂ ਪੈਸੇ ਦੇ ਹੁੰਦੇ ਆ ਆਪਾਂ ਤਿਲ ਤਿਲ ਮਰਨਾ ਵਾ, ਕੋਈ ਚੀਜ਼ ਨਹੀਂ ਲੈਣੀ, ਕੋਈ ਸ਼ੌਂਕ ਨਹੀਂ ਪੂਰਾ ਹੋਣਾ, ਉਹ ਪੈਸੇ ਨੂੰ ਕੀ ਸਾਂਭ ਕੇ ਕਰਨਾ ਵਾ ਆਪਾਂ?
ਨਹੀਂ, ਸ਼ੌਂਕ ਦੀ ਕਿਹੜੀ ਗੱਲ ਵਾ, ਸ਼ੌਂਕ ਸਾਰੇ ਪੂਰੇ ਹੋਣ ਡਏ। ਇਹ ਥੋੜੀ ਤੇਰੇ ਵਾਂਗੂ ਅੱਜ ਸੂਟ ਲਿਆ, ਉਹਨੂੰ ਉੱਥੇ ਮਾਰਿਆ ਧੋ ਘਸੀਟ ਕੇ ਮਾੜਾ ਮੋਟਾ ਪਾ ਕੇ। ਪੈਸਾ ਬੜੀ ਮੁਸ਼ਕਲ ਬਣਦਾ ਜੇ ਪੈਸਾ ਹੋਵੇ ਨਾ ਤੇ ਚੀਜ਼ਾਂ ਸਾਰੀਆਂ ਆਉਂਦੀਆਂ, ਤੇ ਜੇ ਪੈਸਾ ਨਾ ਨਾ ਹੋਵੇ ਤੇ ਫਿਰ ਮੂੰਹ ਵਾਲੀ ਵੇਖਣ ਵਾਲੀ ਗੱਲ।
ਪਰ ਮੰਮੀ, ਮੈਂ ਵੀ ਤੁਹਾਨੂੰ ਇਹੋ ਸਮਝਾਉਣ ਡਈ ਆ, ਰੱਬ ਦਾ ਦਿੱਤਾ ਸਾਰਾ ਕੁਛ ਵਾ। ਹੁਣ ਤੁਹਾਡੇ ਘਰ ਪੈਸਾ ਧੇਲਾ ਰਿਜ਼ਕ ਸੁੱਖ ਨਾਲ ਖੁੱਲਾ ਵਾ, ਖੁੱਲਾ ਖਾਓ, ਖੁੱਲਾ ਹੰਢਾਓ, ਕਿੱਥੇ ਖੜਨਾ ਸਾਂਭ ਕੇ ਇੰਨਾ ਪੈਸਾ ਧੇਲਾ?
ਨਹੀਂ, ਮੱਤਾਂ ਨਾ ਦੇ ਮੈਨੂੰ, ਮੈਨੂੰ ਪਤਾ ਵਾ ਕਿੱਦਾਂ ਮੈਂ ਪੈਸਾ ਸਾਂਭਣਾ ਵਾ ਤੇ ਕਿੱਦਾਂ ਮੈਂ ਪੈਸਾ ਵਰਤਣਾ। ਤੂੰ ਤਾਂ ਮੈਨੂੰ ਹੀ ਮੱਤਾਂ ਦੇਣ ਲੱਗ ਪਈ ਆਂ।
ਮੰਮੀ, ਮੈਂ ਤੁਹਾਨੂੰ ਮੱਤਾਂ ਨਹੀਂ ਦੇਣ ਡਈ, ਇਸੇ ਘਰ ਚੋਂ ਗਈ ਆ, ਮੈਨੂੰ ਪਤਾ ਵਾ ਜਿੱਦਾਂ ਦਾ ਤੁਹਾਡਾ ਸੁਭਾਅ ਵਾ। ਮੈਨੂੰ ਪਤਾ ਤੁਸੀਂ ਦਾਦੀ ਵਾਲੇ ਸੁਭਾਅ ਰੱਖਿਆ, ਜਿੱਦਾਂ ਦਾ ਦਾਦੀ ਦਾ ਸੀ, ਉਹ ਵੀ ਪੈਸੇ ਸਾਂਭਦੀ ਮਰ ਗਈ, ਗਾੜੀ ਫੇਰ ਉਹ ਕੁਛ ਹੀ ਹੋਣ ਡਿਆ ਵਾ।
ਜੇ
ਹੁਣ ਤੇ ਸੁਧਾਰ ਲਓ, ਅੱਜ ਕੱਲ ਦਾ ਜ਼ਮਾਨਾ ਜਿਹੜਾ, ਜ਼ਮਾਨੇ ਦੇ ਨਾਲ ਚੱਲੋ।
ਜੇ ਦਾਦੀ ਮਰ ਗਈ ਆ ਨਾ ਤਾਂ ਦਾਦੀ ਨਾਲ ਨਹੀਂ ਲੈ ਗਈ, ਦਾਦੀ ਸਾਡੇ ਸੁੱਖ ਵਾਸਤੇ ਛੱਡ ਗਈ ਆ। ਤੇ ਜੇ ਮੈਂ ਸਾਂਭਣ ਡਈ ਆ ਨਾ, ਜੇ ਆਪਣੀ ਸੱਸ ਦੀਆਂ ਮੈਂ ਮੰਨੀਆਂ ਸੀ, ਮੈਂ ਉਹਦੇ ਕਹੇ ਕਹਿਣੇ ਤੇ ਲੱਗੀ ਸੀ, ਤੇ ਵੇਖ ਲਾ ਮੈਂ ਸੁੱਖ ਭੋਗਣ ਡਈ, ਤੇ ਗਾੜੀ ਜੇ ਮੇਰੇ ਬੱਚੇ ਲੱਗੇ ਤੇ ਉਹਨਾਂ ਨੇ ਵੀ ਸੁੱਖ ਹੀ ਭੋਗਣਾ।
ਵੇਖ ਲਾ, ਆਉਂਦਿਆਂ ਸਾਰੀ ਮੰਮੀ ਦੇ ਕੋਲ ਚਲ ਗਈ ਆ। ਇਹਨੂੰ ਇਹ ਨਹੀਂ ਪਤਾ ਕਿ ਇਹਦੇ ਲਾਗੇ ਵੀ ਕਿਸੇ ਨੇ ਬਹਿਣਾ ਵਾ। ਵੀਰ ਤੇ ਉੱਥੇ ਗਿਆ ਵਾ ਪੈਲੀਆਂ 'ਚ, ਤੇ ਹੁਣ ਮੈਂ ਇਕੱਲਾ ਕੀ ਕਰੂੰਗਾ? ਚੱਲ ਮੈਂ ਕਿਹਾ ਚੱਲ ਧੁੱਪ ਹੀ ਸੇਕ ਲੈਂਦਾ ਆਣ ਕੇ, ਘੜੀ ਫੋਨ ਚਲਾਉਂਦੇ ਆ।
ਉਹ ਬੱਲੇ ਬੱਲੇ, ਹੋਰ ਮਨੂ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ?
ਸਤਿ ਸ੍ਰੀ ਅਕਾਲ, ਠੀਕ ਠਾਕ?
ਵਧੀਆ, ਤੁਸੀਂ ਸੁਣਾਓ?
ਵਧੀਆ। ਕੱਲਾ ਹੀ ਆਇਆ ਅੱਜ?
ਨਹੀਂ, ਆਈ ਆ ਪੂਨਮ ਵੀ।
ਅੱਛਾ, ਤੇ ਇੱਥੇ ਬੈਠਾ ਨੂੰ?
ਮੈਂ ਫਿਰ ਕੱਲ ਅੰਦਰ ਇਕੱਲਾ ਬੋਰ ਹੋਣ ਡਿਆ ਸੀਗਾ। ਪੂਨਮ ਤੇ ਆਉਂਦਿਆਂ ਸਾਰ ਅੰਦਰ ਚਲ ਗਈ ਆ।
ਅੱਛਾ ਅੱਛਾ ਠੀਕ ਆ।
ਉਹ ਮੰਮੀ ਦੇ ਨਾਲ ਡਈ ਗੱਲਾਂ ਬਾਤਾਂ ਮਾਰਨ, ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡੇ ਉਹ ਲੋਕੇ।
ਉਹ ਮਾਵਾਂ ਧੀਆਂ ਦੇ ਸੌ ਦੁੱਖ ਸੁੱਖ ਹੁੰਦੇ ਆਗੇ। ਹੋਰ ਸੁਣਾ, ਚਾਹ ਪਾਣੀ ਪੀ ਲਿਆ ਵਾ?
ਚਾਹ ਪਾਣੀ ਪੀ ਲਿਆ।
ਚਲੋ ਵਧੀਆ। ਹੋਰ ਮਾਸੀ ਮਾਸਟਰ ਠੀਕ ਠਾਕ?
ਸਭ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਕਿਵੇਂ ਆ?
ਸਭ ਵਧੀਆ, ਠੀਕ ਠਾਕ।
ਕਾਰੋਬਾਰ ਚੱਲੀ ਜਾਂਦੇ ਵਧੀਆ?
ਓਏ ਆਹੋ, ਚੱਲੀ ਜਾਂਦਾ, ਪਾਣੀ ਧਣੀ ਮੋੜਿਆ ਕਣਕਾਂ ਨੂੰ, ਉਹ ਡਏ ਆ।
ਲਾਇਆ ਪਾਣੀ ਪਾਣੀ?
ਆਹੋ।
ਚਲੋ ਵਧੀਆ ਹੋ ਗਿਆ।
ਖਾਦਾ ਖੁਦਾ ਪੈ ਗਈਆਂ ਤੇ ਮੈਂ ਚੱਲ ਨਾਲ ਪਾਣੀ ਛੱਡੀ ਜਾਂਦੇ ਆ।
ਕਣਕ ਚੰਗੀ ਉੱਗੀ ਆ ਭਾਜੀ?
ਹਾਂ, ਕਣਕ ਤਾਂ ਬਹੁਤ ਸੋਹਣੀ ਉੱਗੀ ਸਾਡੀ ਤੇ।
ਚਲੋ ਵਧੀਆ ਵਧੀਆ।
ਹਾਂ ਹਾਂ ਤੁਹਾਡੀ ਕਿਦਾਂ ਵਾ?
ਅਸੀਂ ਤੇ ਜਦੋਂ ਬੀਜੀ ਸੀਗੀ ਉਦਣ ਹੀ ਮੀਂਹ ਪੈ ਗਿਆ ਤੇ ਉਹ ਚੱਜ ਨਾਲ ਉੱਗੀ ਨਹੀਂ ਆ।
ਹਾਂ, ਅੱਛਾ, ਏਦਾਂ
ਵੇਖਦੇ ਆ ਹੁਣ, ਕੋਈ ਨਹੀਂ, ਜੇ ਤੇ ਉੱਗਦੀ ਠੀਕ ਆ, ਨਹੀਂ ਤੇ ਫਿਰ ਨਾ ਹੋਊਗਾ ਤੇ ਫਿਰ
ਪਾਣੀ ਲਾ ਦੋ ਉਹਨੂੰ ਇੱਕ ਵਾਰੀ।
ਦੁਬਾਰਾ ਨਾ ਹੋਊ ਤੇ ਵਾਹ ਕੇ ਫਿਰ ਦੁਬਾਰਾ ਫਿਰ ਸੱਟਾ ਦੇ ਦਾਂਗੇ।
ਉਹ ਨਹੀਂ ਨਹੀਂ, ਪਾਣੀ ਲਾ ਦੋ ਛੇਤੀ, ਤੇ ਉਗ ਪੈਂਦੀ ਹੁੰਦੀ ਕਣਕ।
ਅੱਛਾ, ਚੱਲ ਵੇਖ ਲੈਂਦੇ ਹਾਂ ਫਿਰ, ਇਦਾਂ ਹੀ ਕਰਕੇ ਵੇਖ ਲੈਂਦੇ ਹਾਂ, ਪਾਣੀ ਲਾ ਲੈਂਦੇ ਹਾਂ।
ਆਹੋ। ਆਹ ਕਣਕ ਨਾ ਕਈ ਵਾਰੀ ਘੁੱਟੀ ਜਾਂਦੀ, ਫਿਰ ਪਾਣੀ ਪੂਣੀ ਲਾ ਕੇ ਜ਼ਮੀਨ ਪੋਲੀ ਹੋ ਜਾਂਦੀ ਹੈ, ਫਿਰ ਨਿਕਲ ਆਉਂਦੇ ਇਹਨਾਂ ਨੇ।
ਠੀਕ ਆ।
ਆਹੋ।
ਹੋਰ ਸੁਣਾਓ?
ਸਭ ਵਧੀਆ ਵਧੀਆ। ਕਦੋਂ ਦੇ ਆਏ ਜੀ?
ਹੋ ਗਿਆ ਘੰਟਾ ਕੁ।
ਠੀਕ ਆ।
ਮੈਂ ਤਾਂ ਉਦੋਂ ਦਾ ਪੁੱਛਣ ਡਿਆ ਤੇ ਵੀ ਕਿੱਥੇ ਗਏ ਵੀਰ ਹੋਣੀ?
ਆ ਨਹੀਂ, ਫਿਰ ਮੈਂ ਬੰਬੀ ਤੇ ਸੀ, ਉਹ ਘਰ ਵੀ ਭਰਾ ਮਾਤਾ ਨੇ ਟਿਕਣ ਦਿੰਦੀ, ਕਦੀ ਆਹ ਕਰ ਲਾ, ਕਦੀ ਉਹ ਕਰ ਲਾ, ਕਦੀ ਇੱਥੇ ਚੱਲ ਜਾ, ਕਦੀ ਉੱਥੇ ਚੱਲ ਜਾ। ਤੇ ਮੈਂ ਚੱਲ ਘੜੀ ਉੱਥੇ ਬਹਿਨੇ, ਘੜੀ ਆ ਕੇ ਨਾਲੇ ਗੰਨੇ ਗੁੰਨੇ ਚੂਪਦੇ ਆ।
ਚਲੋ ਵਧੀਆ ਵਾ।
ਆਹ ਤੇ ਹੋਰ।
ਮੰਮੀ ਤੁਹਾਨੂੰ ਕਹਿੰਦੇ ਰਹਿੰਦੇ ਆ ਤੇ ਚਲੋ ਕੰਮ ਟਾਈਮ ਨਾਲ ਹੋ ਜਾਂਦੇ ਆ। ਨਾ ਮਾਂ ਪਿਓ ਕਵੇ ਤੇ ਕੰਮ ਤੁਹਾਨੂੰ ਪਤਾ ਫਿਰ ਹੁੰਦੇ ਨਹੀਂ ਚੱਜ ਨਾਲ।
ਆਹ ਤੇ ਗੱਲ ਹੈਗੀ।
ਬੰਦਾ ਫਿਰ ਘਲੋਂ ਜੀ ਕਰਕੇ ਬੈਠਾ ਰਹਿੰਦਾ ਵਾ।
ਹਾਂ ਹਾਂ, ਚਲ ਆ ਚੱਲੀਏ ਅੰਦਰ, ਇੱਥੇ ਬਾਹਰ ਬੈਠਾ ਕੱਲਾ ਹੀ ਤੂੰ।
ਮੈਂ ਫਿਰ ਆ ਗਿਆ, ਮੈਂ ਮੈਂ ਅੰਦਰ ਬੋਰ ਹੋਣ ਡਿਆ, ਮੈਂ ਚੱਲ ਧੁੱਪੇ ਬਹਿ ਲੈਂਦੇ ਘੜੀ।
ਨਹੀਂ ਨਹੀਂ, ਆ ਅੰਦਰ ਪਏ।
ਚੱਲ ਆ ਵਧੀਆ ਹੋ ਗਿਆ ਤੁਸੀਂ ਆ ਗਏ।
ਦਾਦੀ ਨੇ ਸਾਂਭੇ ਸੀ ਨਾ ਪੈਸੇ ਤੇ ਐਸ਼ ਵੀ ਤਾਂ ਹੁਣ ਇਹੀ ਕਰਨ ਡਏ।
ਗੱਲਾਂ
ਕੋਈ ਗੱਲ ਨਹੀਂ, ਜੇ ਉਹਨੇ ਨਹੀਂ ਨਾ ਖਰਚਾ ਕੀਤਾ, ਜਿੱਦਾਂ ਵੀ ਆ ਖਰਚਾ ਕਰਦੇ ਰਹੇ ਜਿੱਥੇ ਕਰਨ ਵਾਲਾ ਹੱਕ ਵਾ, ਪਰ ਤੂੰ ਨਾ ਹੁਣ ਮੈਨੂੰ ਜ਼ਿਆਦੀਆਂ ਮੱਤਾਂ ਨਾ ਦਿਆ ਕਰ।
ਮੰਮੀ, ਕੀ ਫਾਇਦਾ, ਬਹੁਤ ਤੁਸੀਂ ਖਰਚਦੇ ਰਹੇ ਆ। ਚੰਗਾ ਲੀੜਾ ਤਾਂ ਕਦੇ ਪਾ ਕੇ ਨਹੀਂ ਵੇਖਿਆ ਦਾਦੀ ਨੇ, ਤੇ ਗਾੜੀ ਤੁਸੀਂ ਆਪ ਵੀ ਉਦਾਂ ਦਾ ਤੇ ਭਾਬੀ ਤੇ ਵੀਰ ਜੀ ਨੂੰ ਵੀ ਉਦਾਂ ਦੇ ਪਾਉਂਦੇ ਹੋਣੇ ਆ।
ਚੱਲ ਨਹੀਂ ਚੱਲ, ਮੂੰਹ ਬੰਦ ਕਰਕੇ ਰੱਖ, ਕਿੱਦਾਂ ਬੋਲੀ ਜਾਨੀ ਤੂੰ। ਕਿਉਂ ਸਾਡੇ ਲੀੜੇ ਮਾੜੇ ਆ? ਕੀ ਅਸੀਂ ਨੀ ਪਾਇਆ?
ਵੇਖ ਲਓ ਕਿਦਾਂ ਡਈਆਂ ਗੱਲਾਂ ਬਾਤਾਂ ਮਾਰਨ।
ਕੀ ਨੀ ਭਾਬੀ ਤੇਰੀ ਪਾਉਂਦੀ?
ਆ ਤੇ ਹੋਰ ਹੋਰ ਪੂਨਮ, ਸਤਿ ਸ੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਆ ਜਾਓ, ਬਹਿ ਜਾਓ।
ਬੜਾ ਕੁਰਸੀ ਲੈ ਲਾ।
ਤੁਸੀਂ ਤੇ ਗੱਲਾਂ ਬਾਤਾਂ 'ਚ ਬੜੇ ਬਿਜੀ ਹੋਏ, ਫਿਰ ਮੈਂ ਬਾਹਰ ਚਲ ਗਿਆ, ਬਹਿ ਗਿਆ ਘੜੀ ਧੁੱਪੇ ਜਾ ਕੇ।
ਤੈਨੂੰ ਪਤਾ ਤਾਂ ਹੈਗਾ ਪੁੱਤ, ਇਹਦੀਆਂ ਤਾਂ ਗੱਲਾਂ ਹੀ ਨਹੀਂ ਮੁੱਕਦੀਆਂ, ਪਤਾ ਨੀ ਕਿੱਥੋਂ ਉਰਸ ਪੁਰਸ ਦੀਆਂ ਗੱਲਾਂ ਕਰਦੀ ਰਹਿੰਦੀ ਹੈ।
ਮੋਨੂ, ਕੁਰਸੀ ਲੈ ਲਾ। ਹੋਰ ਸੁਣਾ ਪੂਨਮ?
ਬਸ ਠੀਕ ਠਾਕ ਵੀਰ ਜੀ। ਕਿੱਥੇ ਗਏ ਨਾ ਟਾਈਮ ਲਾ ਕੇ?
ਉਹ ਬਾਹੂ, ਮੈਂ ਬੰਬੀ ਤੇ ਸੀ, ਪਾਣੀ ਲਾਏ ਕਣਕ ਨੂੰ।
ਅੱਛਾ, ਤੇ ਕੱਪੜੇ ਬੜੇ ਲਬੇੜੇ ਵੀਰ ਜੀ, ਕੱਪੜੇ ਤੇ ਚੱਜ ਦੇ ਪਾ ਲਿਆ ਕਰੋ ਬਸ।
ਹਾਂ। ਤੇ ਕੰਮ ਤੇ ਇਦਾਂ ਦੇ ਹੁੰਦੇ ਆ।
ਚੰਗੇ ਭਲੇ ਤੇ ਹੈਗੇ ਆ ਪੂਨਮ, ਕੱਪੜਿਆਂ ਨੂੰ ਕੀ ਹੋਇਆ ਵਾ?
ਬਾਕੀ ਮੰਮੀ ਨੂੰ ਪੁੱਛ ਲਾ ਤੂੰ।
ਕਿਉਂ?
ਉਹ ਮੰਮੀ ਨੂੰ ਮੈਂ ਕੀ ਪੁੱਛਣਾ ਆ, ਤੁਹਾਡੇ ਆਉਣ ਤੋਂ ਪਹਿਲਾਂ ਮੰਮੀ ਨਾਲ ਸਲਾਹਾਂ ਹੀ ਹੋਣ ਡੀਆਂ ਸੀ ਮੇਰੀਆਂ।
ਹਾਂ। ਹੂੰ।
ਮੰਮੀ ਦਾ ਸੁਭਾਅ ਦਾ ਤਾਂ ਮੈਨੂੰ ਸਾਰਾ ਹੀ ਪਤਾ, ਉਹ ਜਿੱਦਾਂ ਦੀ ਹੈਗੀ ਆ ਮੰਮੀ।
ਤੇ ਮੇਰੀ ਗੱਲ ਸੁਣ, ਇਹਨਾਂ ਕੱਪੜਿਆਂ 'ਚ ਪੁੱਤ ਦੱਸ ਤੂੰ ਕੀ ਖਰਾਬੀ ਆ?
ਚੰਗੇ ਭਲੇ ਆ, ਕੰਮ ਤੇ ਇਹੋ ਜਿਹੇ ਕੱਪੜੇ ਹੁੰਦੇ ਆ।
ਬੜੇ ਸੋਹਣੇ ਕੱਪੜੇ ਪਾਏ ਈ ਓ ਹੈਂ।
ਆ ਤੁਸੀਂ ਤਾਂ ਗੱਲ ਹੀ ਨਾ ਕਰੋ, ਆਪ ਤੁਸੀਂ ਨਵਾਂ ਕੱਪੜਾ ਝੱਟ ਲੈ ਆਉਂਦੇ ਖਰੀਦ ਕੇ, ਕਦੇ ਪੁਰਾਣਾ ਇਹ ਦੋ- ਚਾਰ ਮਹੀਨੇ ਤੁਸੀਂ ਪਾਉਂਦੇ ਨਹੀਂ ਆ, ਫੇਰ ਨਵਾਂ ਲਿਆਉਣਾ ਹੁੰਦਾ ਵਾ।
ਤੇ ਹੁਣ ਮੇਰਾ ਤੇ ਕੰਮ ਬਾਹਰ ਵਾਲਾ ਨੌਕਰੀ ਪੇਸ਼ੇ ਵਾਲਾ, ਭਾਜੀ ਦਾ ਕੰਮ ਪੈਲੀ ਵਾਲਾ, ਭਾਜੀ ਨੇ
ਤੇ ਪੈਲੀ
ਨਹੀਂ ਭਰਾਵਾ, ਮੈਂ ਤੇ ਇੱਕ ਹਿਸਾਬ ਲਾਇਆ, ਤੁਸੀਂ ਸੱਸ ਜਵਾਈ ਨੇ ਕਦੇ ਸਹੁੰ ਖਾਧੀ ਆ ਕਿ ਜਿਹੜੇ ਵਾਹੀ ਜੋਤੀ ਕਰਦੇ ਆ ਘਰ ਦਾ ਕੰਮ, ਉਹਨਾਂ ਨੂੰ ਹੱਕ ਨਹੀਂ ਹੈਗਾ ਨਵੇਂ ਕੱਪੜੇ ਪਾਉਣ ਦਾ?
ਹੁਣ ਪੈਲੀ 'ਚ। ਤੇ ਹੁਣ ਭਾਜੀ ਵਾਈ ਦੇ ਕੰਮ ਦੇ ਵਿੱਚ ਹੁਣ ਪੈਂਟ ਕੋਟ ਪਾ ਕੇ ਥੋੜੀ ਚੱਲ ਜਾਣਾ, ਹੁਣ ਵਾਈ ਦੇ ਕੰਮ 'ਚ ਤੇ ਇਹੋ ਜਿਹੇ
ਲੈ
ਮੋਨੂ ਮੋਨੂ ਪੁੱਤ ਮੇਰੀ ਗੱਲ ਸੁਣ, ਆ ਵੇਖਾਂ ਲੀੜੇ, ਭਾਵੇਂ ਪਾਣੀ ਲਾ ਕੇ ਆਇਆ ਕਣਕ ਨੂੰ, ਆ ਵੇਖ ਲੀੜੇ ਮਾੜੇ ਪਾਏ ਕਿਤੇ ਇਹਨੇ?
ਕੱਪੜੇ ਪੈਣੇ ਆ।
ਟੌਰੀ ਲੀੜੇ ਪਾਏ।
ਆਹੋ, ਨਵੇਂ ਹੀ ਆ, ਉਹ ਛੇ ਸਾਲ ਹੀ ਹੋਏ ਸਵਾਈ ਨੂੰ ਕਮੀਜ਼, ਕਿਹੜੀ ਪੁਰਾਣੀ ਹੋਈ ਆ?
ਫਿਰ ਕੀ ਹੋਇਆ ਛੇ ਸਾਲ ਸਵਾਏ?
ਆ ਅੱਠ ਸਾਲ ਹੋ ਗਏ ਜੈਕਟ ਲਈ ਨੂੰ।
ਲੈ ਤੂੰ ਹੁਣ ਸਾਲ ਗਿਣ ਗਿਣ ਦੱਸ, ਤੇਰੀ ਤੇ ਖਬਰ ਮੈਂ ਬਾਅਦ ਚ ਲੈਣੀ ਹੈ।
ਉਹ ਭਰਾਵਾ, ਹੁਣ ਆਈ ਆ ਨਾ, ਫੈਸਲਾ ਕਰਾ ਜਾ।
ਉਹ ਲੱਗਦਾ ਮੈਂ ਮੰਮੀ ਨਾਲ ਬਥੇਰਾ ਮੱਥਾ ਮਾਰਿਆ ਵੀਰ ਜੀ, ਮੰਮੀ ਤੁਹਾਨੂੰ ਪਤਾ ਕਿੱਦਾਂ ਦੀ ਹੈ, ਇਹ ਆਪਣੀ ਮਤਲਬ ਗੱਲਾਂ ਦਾ ਹੱਥ ਹੀ ਨਹੀਂ। ਮੰਮੀ ਕਹੇ ਵੀ ਮੈਂ ਪੈਸੇ ਜੋੜਨੇ ਆ। ਆ ਮੈਨੂੰ ਲੱਗਦਾ ਮੈਂ ਜਿਹੜੀ ਹਫ਼ਤੇ ਪਿੱਛੋਂ ਆ ਜਾਂਦੀ ਆ, ਮੇਰੇ ਘਰ ਵਾਲੇ ਤੇ ਵੀ ਅਸਰ ਹੋ ਗਿਆ ਮੰਮੀ ਦਾ, ਇਹ ਵੀ ਡਹਿ ਪਿਆ ਮੰਮੀ ਵਰਗੀਆਂ ਗੱਲਾਂ ਕਰਨ।
ਉਹ ਸਿਆਣੇ ਤੇ ਆਂਦੇ ਆ, ਗਵਾਂਢ ਦਾ ਰੂਪ ਨਹੀਂ ਉਹਨਾਂ ਮੱਤ ਜ਼ਰੂਰ ਆਉਂਦੀ ਨਾਲ ਖਰਬੂਜੇ ਨੂੰ ਵੀ ਖਰਬੂਜਾ ਲਗਾ ਫੜਦਾ ਵਾ।
ਲੈ ਆ ਵੇਖ ਲਾ।
ਉਹ ਸਿਆਣਾ ਬੰਦਾ ਹੁਣ ਸਿਆਣੀਆਂ ਗੱਲਾਂ ਕਰਦਾ ਵਾ, ਸਿਆਣੇ ਬੰਦੇ ਦੀਆਂ ਸਿਆਣੀਆਂ ਗੱਲਾਂ ਗੌਰ ਕਰਨੀਆਂ ਪੈਂਦੀਆਂ ਵਾ।
ਤੂੰ ਏਦਾਂ ਕਰ ਹਾਂ, ਤੂੰ ਜਾ ਕੇ ਪ੍ਰਾਹੁਣਾ ਇੱਥੇ ਰਹਿ, ਲੱਗ ਜੂਗਾ ਤੈਨੂੰ ਪਤਾ।
ਆਹ ਮੈਂ ਕਹਿੰਦੀ ਆ ਰੱਖੋ ਵੀਰ ਜੀ ਇਹਨਾਂ ਨੂੰ ਰਾਤ, ਪਤਾ ਲੱਗ ਜੂ ਸਾਡੀ ਮੰਮੀ ਦਾ ਸੁਭਾਅ ਦਾ।
ਹਾਂ
ਨਹੀਂ ਨਹੀਂ ਪੂਨਮ, ਰਾਤ
ਆਹ ਨਾ ਮੈਂ ਮੰਮੀ ਨੂੰ ਸਵੇਰੇ ਕਿਹਾ, ਮੈਂ ਮੰਮੀ ਰੁਪਈਆ ਪੰਜ ਸੌ ਦੇ ਦੇ, ਮੈਂ ਜੁੱਤੀ ਲਿਆਉਣੀ ਹੈ, ਜਾਂ ਮੈਂ ਨਾ ਕੋਈ ਪਜਾਮਾ ਪਜੂਮਾ ਲੈ ਆਉਂਗਾ। ਆਂਦੀ ਜਾਊਂਗੀ ਸ਼ਾਇਦ ਕਾਲਾ ਰੰਗ ਲੈ ਲੂੰ, ਕਾਲਾ ਰੰਗ ਕਰ ਦੂੰਗੀ ਘਰੇ। ਐ ਕੋਈ ਗੱਲਾਂ ਤਾਂ ਕੋਈ ਕਰਨ ਵਾਲੀਆਂ ਨਹੀਂ।
ਆਹੋ, ਕਿੱਡਾ ਮੋਟਾ ਪਜਾਮਾ, ਕਿੱਡਾ ਮੋਟਾ ਪਜਾਮਾ ਵਾ, ਤੇ ਰੰਗ ਹੀ ਲੱਥ ਗਿਆ ਮਾੜਾ ਜਿਹਾ ਗੋਡਿਆਂ ਤੋਂ।
ਆਹ
ਮੈਂ ਮੈਂ ਕਾਦੀ ਜਾਊਂਗੀ, ਜਿੱਦਣ ਮੇਰਾ ਟਾਈਮ ਲੱਗੂ ਮੈਂ ਕਾਦੀ ਜਾਊਂ ਤੇ ਰੰਗ ਲਿਆ ਕੇ ਤੇ ਮੈਂ ਪਜਾਮੇ ਨੂੰ ਰੰਗ ਕਰ ਦੂੰ। ਆ ਯਾਰ ਦੋ ਤਿੰਨ ਸਾਲ ਲੰਘ ਜਾਣੇ ਪਜਾਮੇ ਨੂੰ।
ਪਰ ਮੰਮੀ ਜੀ ਘਰੇ ਰੰਗ ਥੋੜੀ ਹੁੰਦਾ ਵਾ, ਜੇ ਰੰਗ ਵੀ ਕਰਾਉਣਾ ਹੋਵੇ ਨਾ ਤੇ ਬਾਹਰੋਂ ਉਥੋਂ ਕਰਾਉਣਾ ਪੈਂਦਾ ਦੁਕਾਨ ਤੋਂ, ਪਰ ਆ ਪਜਾਮਿਆਂ ਨੂੰ ਥੋੜੀ ਰੰਗ ਹੁੰਦਾ ਵਾ, ਪੈਂਟਾਂ ਪੁੰਟਾਂ ਨੂੰ ਹੁੰਦਾ ਵਾ ਰੰਗ।
ਵੇ ਨਹੀਂ ਵੇ ਨਹੀਂ, ਗੱਲ ਸੁਣ ਮੇਰੀ, ਨਹੀਂ ਪਰਾਉਣਿਆ, ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ ਉਦੋਂ ਵੀ ਮੈਂ ਏਦਾਂ ਕਾਦੀਆਂ ਤੋਂ ਰੰਗ ਲਿਆ ਕੇ ਤੇ ਕਰ ਦਿੰਦੀ ਹਾਂ। ਤੱਤੇ ਪਾਣੀ 'ਚ ਰੰਗ ਪਾਓ ਤੇ ਝੱਟ ਡੋਬੋ ਤੇ ਝੱਟ ਰੰਗ ਹੋ ਜਾਂਦਾ।
ਉਹ
ਰੰਗ ਦੀ ਕਿਹੜੀ
ਮੈਂ ਤਾਂ ਕਹਿੰਦੀ ਆ
ਉਦੋਂ
ਗੱਲ ਆ?
ਮੰਮੀ,
ਮੰਮੀ ਹੀ ਨਿੱਕੇ ਹੁੰਦੇ ਸੀ, ਹੁਣ ਇਹ ਸਿਆਣੇ ਹੋ ਗਏ ਆ, ਵਿਆਹ ਬਣੇ ਗਏ ਆ।
ਹੋ ਗਏ ਹੋ ਗਏ।
ਵੀਰ ਜੀ ਮੈਂ ਤਾਂ ਕਹਿੰਦੀ ਮੰਮੀ ਜਾਗ ਤੇ ਹੈਗੀ ਆ ਰੰਗ ਕਰਨ ਦੀ। ਮੈਂ ਕਹਿੰਦੀ ਆ ਨੁੱਕਰ ਤੇ ਦੁਕਾਨ ਖੋਲ ਲਓ, ਨਾਲੇ ਚਾਰ ਪੈਸੇ ਵੱਟ ਲਿਆ ਕਰਾਂਗੇ।
ਆਹੋ ਤੇ ਲਿਖ ਦਿੰਦੇ ਰਾਣੋ ਰੰਗਾਈ ਵਾਲੀ, ਹਨਾ, ਏਦਾਂ ਕਰਦੇ ਆ।
ਆਹੋ ਰੰਗਾਈ ਵਾਲੀ, ਨਾਲੇ ਪੈਸੇ ਬਚ ਜਾ ਕਰਨਗੇ ਸਾਡੇ ਰੰਗਾਈ ਦੇ ਤੇ ਨਾਲੇ ਵਾਧੂ ਪੈਸੇ ਕਮਾ ਲਿਆ ਕਰਨੇ ਤੁਸੀਂ।
ਨਹੀਂ ਐਵੇਂ ਜਲਾਇਆਂ ਦੀ ਮਾਂ ਨਾਲ ਮਸ਼ਕਰੀਆਂ, ਉਹ ਗੱਲ ਤੇਰੀ ਆ।
ਮੰਮੀ ਜੀ, ਮੰਮੀ ਜੀ ਮਖੌਲ ਕਰਨ ਦੇ ਵੇਲੇ ਤੁਹਾਨੂੰ।
ਹਾਂਜੀ, ਆ ਵੇਖ ਲਾ।